ਹਾਂਜੀ, ਜਦੋਂ ਤੋਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਸ ਧਰਤੀ ਨੂੰ ਬਣਾਇਆ, ਕਿੰਨੇ ਸਾਰੇ ਜੀਵ ਜੰਤੂ, ਕਿੰਨੀਆਂ ਸਾਰੀਆਂ ਸੱਭਿਅਤਾਵਾਂ, ਕਿੰਨੀਆਂ ਸਾਰੀਆਂ ਭਾਸ਼ਾਵਾਂ, ਕਿੰਨੇ ਸਾਰੇ ਧਰਮ ਇਸ ਧਰਤੀ ਦੇ ਉੱਤੇ ਪੈਦਾ ਹੋਏ। ਕੁਛ ਖਤਮ ਹੋ ਗਏ, ਕੁਛ ਚੱਲਦੇ ਆ ਰਹੇ ਨੇ ਤੇ ਕੁਛ ਭਾਸ਼ਾਵਾਂ ਨੇ ਜਿਹੜੀਆਂ ਖਤਮ ਹੋ ਗਈਆਂ, ਕੁਛ ਚੱਲ ਰਹੀਆਂ ਨੇ, ਹਨਾ। ਕਈਆਂ ਦੇ ਬਾਰੇ ਤਾਂ ਅਸੀਂ ਅਜੇ ਸਮਝ ਹੀ ਨਹੀਂ ਪਾਉਂਦੇ ਕਿ ਕੀ ਲਿਖਿਆ ਹੋਇਆ। ਉਹ ਆਪਣੇ ਸਮੇਂ ਕਾਲ ਦੇ ਵਿੱਚ ਸੀਗੀਆਂ ਤੇ ਬਾਅਦ ਵਿੱਚ ਖਤਮ ਹੋ ਗਈਆਂ। ਇਦਾਂ ਹੀ ਅਲੱਗ-ਅਲੱਗ ਧਰਮ ਨੇ ਤੇ ਉਹਨਾਂ ਦੀਆਂ ਅਲੱਗ-ਅਲੱਗ ਮਾਨਤਾਂ ਤੇ ਮਨੌਤਾਂ ਨੇ। ਅੱਗੇ ਆਪਾਂ ਗੱਲ ਕਰਦੇ ਹਾਂ, ਪਰ ਪਹਿਲਾਂ ਆਪਾਂ ਇਸ ਭਰਾ ਦੀ ਇਹ ਛੋਟੀ ਜਿਹੀ ਇੱਕ ਕਲਿੱਪ ਦੇਖਦੇ ਹਾਂ।
तो सिखों के बारे में तो आप जानते ही होंगे। तो उन्होंने अपना 6, 8, 12 भाव को ऐसे चैनलाइज कर रखा है कि कोई उन्हें एस्ट्रोलॉजी देखने की जरूरत नहीं पड़ती। आधे से ज्यादा सिख कम्युनिटी आज मतलब एस्ट्रोलॉजी में बिलीव ही नहीं करती। क्यों? क्योंकि छठा भाव सेवा है, आठवां पेन एंड सफरिंग्स है, 12वां दान है। किसी को भी पीड़ा में देखते हैं, आठवां भाव, कोई भी पीड़ा में है, कहीं भी कोई भूखा होता है, ये बोलते हैं लंगर करो। आठवां भाव, आठवां भाव पीड़ा, 12वां भाव लंगर। लंगर से इन्होंने चैनलाइज कर लिए दोनों भाव। कोविड में इतनी बीमारी हुई, सब आया, छठा भाव बीमारियां, इन लोगों ने भाई साहब गुरुद्वारों में ऑक्सीजन के लंगर लगवा दिए। लंगर, 12वां भाव, छठा भाव। पूरी कम्युनिटी ही की बैकबोन ही 6, 8, 12 पे है। इन्होंने 6, 8, 12 को इतना पॉजिटिव वे में लिया है कि इनके साथ प्रॉब्लम्स एंड सफरिंग सबके साथ आती है, लेकिन इन्होंने साध रखा है उस चीज को। आपके 12 के 12 हाउसेज अलाइन हो जाएंगे। आप गुरुद्वारा जाओ, बंगला साहिब गुरुद्वारा जाओ, वहां आप ब्लड भी डोनेट कर सकते हो, वहां आप जूते भी साफ कर सकते हो, वहां पीड़ितों की सेवा भी कर सकते हो, वहां हॉस्पिटल्स भी हैं, वहां पर आप लंगर की सेवा भी कर सकते हो, वहां पर सफाई भी कर सकते हो। सारे हाउस ही कवर हो गए भाई। तो गुरुद्वारा एक ऐसा प्लेस है, आप सब कर सकते हो वहां। मतलब 6, 8, 12 को तो इतना इजी कर दिया उन्होंने गुरुद्वारा बनाकर और सब कर कर कि हमारे लिए इतना इजी हो गया as an astrology and as an astrologer कि कोई कुछ नहीं समझ आ रहा यार, गुरुद्वारे चले जाओ, एक हफ्ता जाके देखो, तुम्हें रिलीफ मिल जाएगा।
ਹਾਂਜੀ, ਇਸ ਵੀਰ ਨੇ ਬੜੇ ਹੀ ਸਰਲ ਤਰੀਕੇ ਦੇ ਨਾਲ ਇਹ ਚੀਜ਼ ਦੱਸੀ ਕਿ ਜਿਹੜੇ ਸਿੱਖ ਨੇ ਉਹ ਕਿਉਂ ਜੋਤਿਸ਼ ਵਿੱਦਿਆ ਜਾਂ ਵਾਸਤੂ ਦੇ ਵਿੱਚ ਯਕੀਨ ਨਹੀਂ ਰੱਖਦੇ ਹੈਗੇ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਬਹੁਤ ਸਾਰੇ ਧਰਮ ਨੇ ਤੇ ਅਲੱਗ-ਅਲੱਗ ਢੰਗ ਤਰੀਕੇ ਨੇ ਉਹਨਾਂ ਦੇ। ਜਿਵੇਂ ਆ ਪ੍ਰੈਨਿਕ ਹੀਲਿੰਗ ਆ, ਇਹਦੇ ਵਿੱਚ ਹੀਲ ਕਰਦੇ ਆ। ਕੁਰੈਂਦਰੋ ਆ, ਇਹ ਸਪੈਨਿਸ਼ ਇੱਕ ਢੰਗ ਆ, ਇਹਦੇ ਵਿੱਚ ਉਹ ਜੰਤਰ ਵੀ ਵਰਤਦੇ ਆ, ਤੰਤਰ ਵੀ ਵਰਤਦੇ ਨੇ ਤੇ ਮੰਤਰ ਵੀ ਵਰਤਦੇ ਆ। ਬੜੇ ਢੰਗ ਤਰੀਕੇ ਦੇ ਨਾਲ ਇਹ ਜਾਣੀ ਲੋਕਾਂ ਨੂੰ ਠੀਕ ਕਰਦੇ ਨੇ, ਉਹਨਾਂ ਦੇ ਘਰ ਨੂੰ ਹੀਲ ਕਰਦੇ ਆ, ਉਹਨਾਂ ਦੀ ਬਿਮਾਰੀ ਨੂੰ ਹੀਲ ਕਰਦੇ ਆ। ਇਦਾਂ ਹੀ ਰੇਕੀ ਹੋ ਗਈ, ਰੇਕੀ ਦੇ ਵਿੱਚ ਵੀ ਹੀਲ ਵੀ ਕਰਦੇ ਨੇ, ਰੇਕੀ ਦੇ ਵਿੱਚ ਸਾਈਨ ਲੈਂਗੁਏਜ ਵਰਤਦੇ ਆ ਤੇ ਅਲੱਗ-ਅਲੱਗ ਜਾਣੀ ਕੰਮਾਂ ਵਾਸਤੇ ਅਲੱਗ-ਅਲੱਗ ਸਾਈਨ ਬਣੇ ਹੋਏ ਨੇ, ਅਲੱਗ-ਅਲੱਗ ਤਰ੍ਹਾਂ ਦੀ ਹੀਲਿੰਗ ਆ। ਇਦਾਂ ਹੀ ਫੈਂਗ ਸ਼ੂਈ ਹੋ ਗਈ ਚਾਈਨਾ ਦੀ, ਇਹ ਬਿਲਕੁਲ ਜਿਵੇਂ ਆਪਣੀ ਪੰਜ ਤੱਤਾਂ ਨੂੰ ਕਹਿ ਲਓ ਤੁਸੀਂ ਵੀ ਹੀਲ ਕਰਦੇ ਨੇ, ਪੰਜ ਤੱਤਾਂ ਨੂੰ ਸੈਟਅਪ ਕਰਦੇ ਆ, ਜਿੱਦਾਂ ਆਪਣੇ ਵਾਸਤੂ ਦੇ ਵਿੱਚ ਹੁੰਦਾ ਉੱਦਾਂ ਹੀ ਫੈਂਗ ਸ਼ੂਈ ਦੇ ਵਿੱਚ ਆ। ਸੋ ਕੁੱਲ ਮਿਲਾ ਕੇ ਕਹਿਣ ਦਾ ਮਤਲਬ, ਪੂਰੀ ਦੁਨੀਆ ਦੇ ਵਿੱਚ ਅਲੱਗ-ਅਲੱਗ ਕਿਸਮ ਦੇ ਜਿਵੇਂ ਧਰਮ ਨੇ, ਹਨਾ, ਉੱਦਾਂ ਹੀ ਬਹੁਤ ਸਾਰੀਆਂ ਮੰਨਤਾਂ ਨੇ, ਬਹੁਤ ਸਾਰੀਆਂ ਮਨੌਤਾਂ ਨੇ। ਆਪਾਂ ਕਿਸੇ ਵੀ ਚੀਜ਼ ਨੂੰ ਗਲਤ ਨਹੀਂ ਕਹਿੰਦੇ। ਇਹ ਫੁਲਵਾੜੀ ਆ, ਫੁਲਵਾੜੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਫੁੱਲ ਨੇ। ਪਰ ਹਾਂ, ਸਿੱਖਾਂ ਨੂੰ ਇਹਨਾਂ ਚੀਜ਼ਾਂ ਦੇ ਬਾਰੇ ਗੁਰੂ ਸਾਹਿਬ ਇਸ ਕਰਕੇ ਨਹੀਂ ਦੱਸ ਕੇ ਗਏ ਕਿਉਂਕਿ ਉਹਨਾਂ ਨੇ ਸਿੱਖਾਂ ਨੂੰ ਇੱਕ ਅਲੱਗ ਰਾਹ ਦਿੱਤਾ। ਗੁਰੂ ਪਾਤਸ਼ਾਹ ਨੇ ਜੋ ਰਾਹ ਦੱਸਿਆ ਸਾਨੂੰ, ਜੋ ਪਹਿਲੇ ਜਨਮ ਤੋਂ ਲੈ ਕੇ 10ਵੇਂ ਜਨਮ ਤੱਕ ਸਿੱਖਾਂ ਨੂੰ ਇੱਕ ਰਾਹ ਦੱਸਤਾ ਪਰਮਾਤਮਾ ਵੱਲ ਨੂੰ ਜਾਣ ਦਾ, ਜਾਂ ਫਿਰ ਇੱਕ ਜ਼ਿੰਦਗੀ ਦਾ ਫਲਸਫਾ ਦੱਸਤਾ, ਇੱਕ ਜ਼ਿੰਦਗੀ ਦਾ ਆਸਾਨ ਜਿਹਾ ਤੁਸੀਂ ਕਹਿ ਲਓ ਵੀ ਜਿਵੇਂ ਆਪਾਂ ਉਪਾਅ ਨਹੀਂ ਕਹਿ ਦਿੰਦੇ ਵੀ ਉਪਾਅ ਦੱਸਤਾ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਕਿ ਪਰਮਾਤਮਾ ਦਾ ਨਾਂ ਨਹੀਂ ਭੁੱਲਣਾ, ਹਰ ਵਕਤ ਰੱਬ ਨੂੰ ਯਾਦ ਕਰਨਾ, ਮਿਹਨਤ ਦੀ ਕਮਾਈ ਕਰਨੀ ਆ। ਅਤੇ ਜੇ ਕੋਈ ਭੈਣ ਭਰਾ ਤੁਹਾਨੂੰ ਦੁਖੀ ਦਿਸਦਾ ਅਤੇ ਤੁਸੀਂ ਉਹਦੀ ਮਦਦ ਕਰਨ ਜੋਗੇ ਹੈਗੇ ਹੋ ਤਾਂ ਜ਼ਰੂਰ ਮਦਦ ਕਰਨੀ ਚਾਹੀਦੀ ਆ। ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਘਟਨਾ ਸੁਣਾਉਣਾ ਜਿਹੜੀ ਸੱਚਮੁੱਚ ਹੋਈ ਸੀ, ਅਤੇ ਇਹ ਮੈਂ ਕਿਤੇ ਦੀਵਾਨ ਦੇ ਵਿੱਚ, ਕਿਤੇ ਕਥਾ ਦੇ ਵਿੱਚ ਮੈਂ ਸੁਣੀ ਸੀ ਇਹ ਘਟਨਾ। ਹੁੰਦਾ ਕੀ ਹੈ, ਇੱਕ ਗਰੀਬ ਬੰਦਾ ਲੋਨ ਲੈ ਕੇ ਘਰ ਬਣਾ ਲੈਂਦਾ ਅਤੇ ਜਦੋਂ ਉਹਦਾ ਘਰ ਬਣ ਜਾਂਦਾ, ਘਰ ਪੂਰਾ ਹੋ ਜਾਂਦਾ, ਤਾਂ ਉਹ ਕਿਸੇ ਨੂੰ ਆਪਣੇ ਘਰੇ ਸੱਦਦਾ ਪਾਠ ਪੂਜਾ ਕਰਵਾਉਣ ਵਾਸਤੇ, ਘਰ ਦਾ ਉਦਘਾਟਨ ਕਰਵਾਉਣ ਵਾਸਤੇ। ਅਤੇ ਹੁਣ ਜਿਹੜਾ ਬੰਦਾ ਉਹਦੇ ਘਰੇ ਆਉਂਦਾ ਪਾਠ ਪੂਜਾ ਕਰਨ ਵਾਸਤੇ, ਉਹ ਵਾਸਤੂ ਸ਼ਾਸਤਰ ਜਾਣਦਾ ਹੁੰਦਾ ਅਤੇ ਉਹ ਆਉਂਦਾ ਹੀ ਉਹਨੂੰ ਕਹਿੰਦਾ ਵੀ ਬਾਈ, ਤੇਰੇ ਘਰੇ ਪੂਜਾ ਕੀਤੀ ਦਾ ਤੈਨੂੰ ਕੋਈ ਹੱਲ ਨਹੀਂ ਹੋਣਾ, ਕਿਉਂਕਿ ਤੂੰ ਘਰ ਬਣਾਉਣ ਤੋਂ ਪਹਿਲਾਂ ਕਿਸੇ ਨੂੰ ਪੁੱਛਿਆ ਕਿਉਂ ਨਹੀਂ? ਉਹ ਕਹਿੰਦਾ ਕੀ ਹੋ ਗਿਆ? ਕਹਿੰਦਾ ਵੀ ਤੈਂ ਤਾਂ ਆਪਣਾ ਘਰ ਬਿਲਕੁਲ ਉਲਟ ਦਿਸ਼ਾ ਦੇ ਵਿੱਚ ਬਣਾਤਾ, ਇਹਦਾ ਇੱਕ ਵੀ ਹਿੱਸਾ ਵਾਸਤੂ ਦੇ ਹਿਸਾਬ ਨਾਲ ਸਹੀ ਨਹੀਂ ਹੈਗਾ ਅਤੇ ਤੇਰੇ ਘਰ ਦੇ ਵਿੱਚ ਬਹੁਤ ਵੱਡਾ ਵਾਸਤੂ ਦੋਸ਼ ਆ। ਜੇ ਕੋਈ ਬੰਦਾ ਇਸ ਘਰ ਦੇ ਵਿੱਚ ਰਹੂਗਾ, 100% ਉਹ ਬੰਦਾ ਬਿਮਾਰ ਹੋਊਗਾ ਅਤੇ ਉਹ ਮਰ ਵੀ ਸਕਦਾ। ਹੁਣ ਜਦੋਂ ਉਸ ਬੰਦੇ ਨੇ ਇੰਨੀ ਗੱਲ ਕਹੀ ਤਾਂ ਉਹ ਜਿਹੜੇ ਘਰ ਦਾ ਓਨਰ ਸੀ ਉਹ ਵਿਚਾਰਾ ਡਰ ਗਿਆ ਨਾ ਵੀ ਮੈਂ ਤਾਂ ਪੈਸੇ ਚੱਕ ਕੇ ਮੈਂ ਘਰ ਬਣਾਇਆ, ਮੈਂ ਕੀ ਕਰੂੰਗਾ, ਮੈਂ ਤਾਂ ਬਰਬਾਦ ਹੋ ਜੂੰ। ਇੱਕ ਇਹ ਵੀ ਡਰ ਹੋ ਗਿਆ ਵੀ ਜੇ ਮੈਂ ਘਰ ਦੇ ਵਿੱਚ ਆਊਂ ਕਿਤੇ ਵੀ ਬਿਮਾਰ ਹੋ ਕੇ ਕਿਤੇ ਕੋਈ ਹੋਰ ਕੰਮ ਨਾ ਹੋ ਜਾਵੇ। ਲਓ ਜੀ, ਉਹ ਬੰਦਾ ਟੈਨਸ਼ਨ ਦੇ ਵਿੱਚ ਚਲਿਆ ਗਿਆ ਅਤੇ ਉਹ ਘਰ ਦੇ ਵਿੱਚ, ਨਵੇਂ ਘਰ ਦੇ ਵਿੱਚ ਉਹ ਆਏ ਨਹੀਂ ਹੈਗੇ ਡਰਦੇ ਹੋਏ। ਅਤੇ ਹੁਣ ਉਹ ਪੁਰਾਣੇ ਘਰ ਦੇ ਵਿੱਚ ਰਹਿ ਰਹੇ ਆ। ਉਹ ਬੰਦਾ ਟੈਨਸ਼ਨ ਦੇ ਵਿੱਚ ਆ ਕੇ ਮੰਜੇ 'ਤੇ ਪੈ ਗਿਆ। ਇਹ ਵਾਸਤੂ ਵਾਲੀ ਗੱਲ ਆਸ ਗੁਆਂਢ ਤੋਂ ਹੁੰਦੀ ਹੁੰਦੀ ਇੱਕ ਐਸੇ ਬੰਦੇ ਦੇ ਕੋਲੇ ਪਹੁੰਚ ਗਈ ਜਿਹੜਾ ਬੰਦਾ ਬਾਬਾ ਨੰਦ ਸਿੰਘ ਜੀ ਦੀ ਸੰਗਤ ਕਰਦਾ ਸੀ ਜਾਂ ਉਹਨਾਂ ਦੇ ਕੋਲੇ ਆਉਂਦਾ ਜਾਂਦਾ ਸੀਗਾ। ਅਤੇ ਉਹ ਬੰਦੇ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਿਆ, ਉਹ ਘਰ ਦੇ ਮਾਲਕ ਨੂੰ ਜਾਣਦਾ ਸੀ, ਉਹਨੂੰ ਕਹਿੰਦਾ ਵੀ ਤੂੰ ਛੱਡ ਪਰੇ, ਟੈਨਸ਼ਨ ਨਾ ਲੈ, ਆ ਜਾ ਮੇਰੇ ਨਾਲ, ਆਪਾਂ ਬਾਬਾ ਨੰਦ ਸਿੰਘ ਜੀ ਦੇ ਕੋਲੇ ਜਾਂਦੇ ਹਾਂ।
ਲਓ ਜੀ, ਉਹ ਕਿਸੇ ਤਰੀਕੇ ਨਾਲ ਉਹ ਬੰਦੇ ਨੂੰ ਮਨਾ ਕੇ ਬਾਬਾ ਨੰਦ ਸਿੰਘ ਜੀ ਦੇ ਕੋਲੇ ਲੈ ਗਿਆ। ਤੇ ਜਦੋਂ ਉਹਨਾਂ ਨੇ ਜਾ ਕੇ ਬਾਬਾ ਜੀ ਨੂੰ ਸਾਰੀ ਗੱਲ ਦੱਸੀ ਵੀ ਬਾਬਾ ਜੀ ਆਹ ਚੀਜ਼ ਹੋ ਗਈ ਤੇ ਵੀ ਇਹ ਬੰਦਾ ਤਾਂ ਵਿਚਾਰਾ ਗਰੀਬ ਆ, ਵੀ ਇਹਨੇ ਤਾਂ ਕਰਜ਼ਾ ਚੱਕ ਕੇ ਘਰ ਬਣਾਇਆ, ਵੀ ਹੁਣ ਅਸੀਂ ਕੀ ਕਰ ਸਕਦੇ ਹਾਂ? ਤਾਂ ਬਾਬਾ ਨੰਦ ਸਿੰਘ ਜੀ ਉਹਨਾਂ ਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਓ, ਤੁਸੀਂ ਉਸ ਘਰ ਦੇ ਵਿੱਚ ਜਾਓ, ਜਾ ਕੇ ਰਹਿਣਾ ਸ਼ੁਰੂ ਕਰੋ, ਪਰ ਹਾਂ ਇੱਕ ਕੰਮ ਕਰਨਾ ਵੀ ਸਾਰਿਆਂ ਨੇ ਘਰ ਦੇ ਜਿੰਨੇ ਵੀ ਜੀਅ ਨੇ ਸਾਰਿਆਂ ਨੇ ਸੁਖਮਨੀ ਸਾਹਿਬ ਦਾ ਪਾਠ ਉੱਥੇ ਜਾ ਕੇ ਘਰ ਦੇ ਵਿੱਚ ਜ਼ਰੂਰ ਕਰਨਾ। ਤੇ ਇੱਕ ਕੋਈ ਵੀ ਘਰ ਦਾ ਇੱਕ ਜੀਅ ਹਰ ਰੋਜ਼ ਸੁਖਮਨੀ ਸਾਹਿਬ ਦਾ ਪਾਠ ਉਸ ਘਰ ਦੇ ਵਿੱਚ ਕਰਨਾ ਸ਼ੁਰੂ ਕਰ ਦਿਓ, ਵੀ ਤੁਹਾਡਾ ਬਾਲ ਵੀ ਵਿੰਗਾ ਨਹੀਂ ਹੁੰਦਾ। ਉਹ ਤੋਂ ਬਾਅਦ ਉਹ ਬਾਬਾ ਜੀ ਦੇ ਕਹਿਣ ਦੇ ਉੱਤੇ ਜਾਣੀ ਉਹਨਾਂ ਨੂੰ ਭਰੋਸਾ ਹੋਇਆ ਤੇ ਉਹ ਨਵੇਂ ਘਰ ਦੇ ਵਿੱਚ ਮੂਵ ਕਰ ਗਏ, ਸ਼ਿਫਟ ਕਰ ਗਏ। ਤੇ ਉਹ ਤੋਂ ਬਾਅਦ ਉਹਨਾਂ ਨੇ ਉੱਥੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰਤਾ ਤੇ ਉਹ ਬੰਦੇ ਆਪਣਾ ਅੱਜ ਤੱਕ ਉਸੇ ਘਰ ਦੇ ਵਿੱਚ ਰਹਿੰਦੇ ਨੇ। ਹੁਣ ਤਾਂ ਬਹੁਤ ਟਾਈਮ ਹੋ ਗਿਆ ਤੇ ਨਾ ਹੀ ਕੁਛ ਉਹਨਾਂ ਨੇ ਤੋੜ ਭੰਨ ਕੀਤੀ, ਨਾ ਹੀ ਉਹਦੇ 'ਚ ਕੋਈ ਬਦਲਾਅ ਕੀਤਾ ਤੇ ਨਾ ਹੀ ਉੱਥੇ ਕੋਈ ਉਪਾਅ ਕੀਤਾ। ਸਿਰਫ ਗੁਰਬਾਣੀ ਨੇ ਉਹਨਾਂ ਦੇ ਵਾਰੇ ਨਿਆਰੇ ਕਰਤੇ। ਤੇ ਇੱਕ ਨੰਬਰ ਤਾਂ ਉਹ ਘਰ ਦੇ ਵਿੱਚ ਉਹਨਾਂ ਦੀ ਕਹਿ ਲਓ ਤੁਸੀਂ ਵਾਸਤੂ ਦੋਸ਼ ਖਤਮ ਹੋ ਗਿਆ ਤੇ ਦੂਸਰਾ ਨੰਬਰ ਉਹ ਸਾਰਾ ਪਰਿਵਾਰ ਗੁਰਬਾਣੀ ਨਾਲ ਜੁੜ ਗਿਆ। ਆਪਾਂ ਇਹ ਸਾਰੀ ਸਾਇੰਸ ਆ, ਜੋਤਿਸ਼ ਵਿੱਦਿਆ ਹੋ ਗਈ, ਵਾਸਤੂ ਸ਼ਾਸਤਰ ਹੋ ਗਿਆ, ਇਹ ਸਾਰਾ ਸਾਇੰਸ ਆ, ਪਰ ਬਣਾਈ ਆ ਉਸ ਅਕਾਲ ਪੁਰਖ ਵਾਹਿਗੁਰੂ ਨੇ। ਉਹ ਤੋਂ ਉੱਪਰ ਕੁਛ ਵੀ ਨਹੀਂ ਹੈਗਾ। ਉਹ ਚਾਹੇ ਤਾਂ ਮਿੰਟ 'ਚ ਹੀ ਕੱਖ ਨੂੰ ਲੱਖ ਕਰ ਸਕਦਾ ਤੇ ਲੱਖ ਨੂੰ ਕੱਖ ਕਰ ਸਕਦਾ। ਤੇ ਜੇ ਉਹਦੀ ਕਿਰਪਾ ਹੈਗੀ ਆ, ਜੇ ਉਹਦੀ ਨਜ਼ਰ ਆ ਕਿਸੇ ਦੇ ਉੱਤੇ, ਤਾਂ ਜਿੱਡਾ ਮਰਜ਼ੀ ਵਾਸਤੂ ਦੋਸ਼ ਹੋਵੇ ਉਹਦਾ ਕੋਈ ਬਾਲ ਵੀ ਵਿੰਗਾ ਨਹੀਂ ਕਰ ਸਕਦਾ। ਤੇ ਜੇ ਉਹਦੀ ਨਿਗਾਹ ਹੈ ਨਹੀਂ ਗੀ ਤਾਂ ਫਿਰ ਜਿੰਨੇ ਮਰਜ਼ੀ ਵਾਸਤੂ ਸੈੱਟ ਕੀਤੇ ਹੋਣ ਤੇ ਫਿਰ ਉਹ ਬੰਦੇ ਨੂੰ ਕੋਈ ਬਚਾ ਨਹੀਂ ਸਕਦਾ। ਜਿਹੜੇ ਵੀ ਬੰਦੇ ਇਹਨਾਂ ਚੀਜ਼ਾਂ ਨੂੰ ਮੰਨਦੇ ਆ, ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ, ਸਭ ਆਪਣੇ ਥਾਂ ਦੇ ਉੱਤੇ ਆਪਣੇ ਲੈਵਲ ਦੇ ਉੱਤੇ ਸਹੀ ਨੇ, ਹਨਾ। ਪਰ ਆਪਾਂ ਨੂੰ ਗੁਰੂ ਪਾਤਸ਼ਾਹ ਨੇ ਮੂਲ ਮੰਤਰ ਦੇਖੋ ਤੁਸੀਂ, ਇੱਕ ਹੀ ਮੰਤਰ ਇੰਨਾ ਦਿੱਤਾ ਜਿਹਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ। ਤੁਸੀਂ ਮੂਲ ਮੰਤਰ ਕਰਨਾ ਸ਼ੁਰੂ ਕਰ ਦਿਓ, ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਸ਼ੁਰੂ ਕਰ ਦਿਓ, ਤੁਸੀਂ ਕੋਈ ਵੀ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ ਤੇ ਵਾਸਤੂ ਦੋਸ਼ ਵਗੈਰਾ ਇਹ ਜਿੰਨੇ ਵੀ ਦੋਸ਼ ਨੇ ਇਹ ਸਾਰੇ ਤੁਹਾਡੇ ਐਨਰਜੀ ਆ। ਹਰ ਸ਼ੈ ਇੱਕ ਐਨਰਜੀ ਹੁੰਦੀ ਆ ਤੇ ਐਨਰਜੀ ਨੂੰ ਰੀਸੈਟ ਕਰਨ ਵਾਸਤੇ ਪਰਮਾਤਮਾ ਨੇ ਸਾਨੂੰ ਇੱਕ ਨਵਾਂ ਤਰੀਕਾ ਦਿੱਤਾ। ਸੋ ਇਸ ਕਰਕੇ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਪੱਲਾ ਨਹੀਂ ਛੱਡਣਾ, ਉਹਦਾ ਨਾਂ ਲੈਣਾ, ਉਹਨੂੰ ਹਰ ਵੇਲੇ ਯਾਦ ਕਰਨਾ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਤੇ ਜਦੋਂ ਤੁਸੀਂ ਉਹਦਾ ਨਾਂ ਲੈਣਾ ਸ਼ੁਰੂ ਕਰਤਾ ਫਿਰ ਤੁਹਾਨੂੰ ਕਿਸੇ ਚੀਜ਼ ਦੀ ਤੋਟ ਨਹੀਂ ਰਹਿੰਦੀ, ਕਿਸੇ ਚੀਜ਼ ਦੀ ਤੁਹਾਨੂੰ ਲੋੜ ਨਹੀਂ ਰਹਿੰਦੀ। ਸੋ ਬਸ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲਓ, ਜਿਉਂਦੇ ਵਸਦੇ ਰਹੋ। ਧੰਨਵਾਦ।